ਦਰ ਤੇਰੇ ਤੇ ਖੜੇ ਸਵਾਲੀ, ਦਰ ਤੇਰੇ ਤੇ ਖੜੇ ਸਵਾਲੀ, ਖੈਰ ਮੇਹਰ ਦੀ ਪਾ ਦਾਤਾ। ਨਜ਼ਰ ਸਵੱਲੀ ਰਹਿਮਤ ਕਰਕੇ ਆਪਣੇ ਚਰਨੀਂ ਲਾ ਦਾਤਾ, ਖੈਰ ਮੇਹਰ ਦੀ ਪਾ ਦਾਤਾ। ਦਰ ਤੇਰੇ ਤੇ ਖੜੇ ਸਵਾਲੀ।
ਔਗਣਹਾਰ ਗੁਣ ਨਹੀਂ ਕੋਈ, ਪਰ ਤੂੰ ਬਖਸ਼ਣਹਾਰ ਪਿਤਾ।
ਲੱਖਾਂ ਪਾਪੀ ਤਾਰ ਦਿੱਤੇ ਨੇ, ਸਾਨੂੰ ਵੀ ਦੇ ਤਾਰ ਪਿਤਾ।
ਔਗਣਹਾਰ ਗੁਣ ਨਹੀਂ ਕੋਈ, ਪਰ ਤੂੰ ਬਖਸ਼ਣਹਾਰ ਪਿਤਾ।
ਲੱਖਾਂ ਪਾਪੀ ਤਾਰ ਦਿੱਤੇ ਨੇ, ਸਾਨੂੰ ਵੀ ਦੇ ਤਾਰ ਪਿਤਾ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਲੱਗੇ ਨਾ ਤੱਤੀ ਵਾ ਦਾਤਾ। ਨਜ਼ਰ ਸਵੱਲੀ ਰਹਿਮਤ ਕਰਕੇ ਆਪਣੇ ਚਰਨੀਂ ਲਾ ਦਾਤਾ, ਖੈਰ ਮੇਹਰ ਦੀ ਪਾ ਦਾਤਾ। ਦਰ ਤੇਰੇ ਤੇ ਖੜੇ ਵਾਲੀ।
ਉੱਠਦਿਆਂ ਬਹਿੰਦਿਆਂ ਨਾਮ ਧਿਆਈਏ, ਇੱਕ ਪਲ ਵੀ ਤੂੰ ਭੁੱਲੇ ਨਾ।
ਵਧੇ ਜਗਤ ਵਿੱਚ ਸਾਂਝੀ ਵਾਲਤਾ, ਜ਼ਹਿਰ ਮਨਾਂ ਵਿੱਚ ਘੁੱਲੇ ਨਾ।
ਉੱਠਦਿਆਂ ਬਹਿੰਦਿਆਂ ਨਾਮ ਧਿਆਈਏ, ਇੱਕ ਪਲ ਵੀ ਤੂੰ ਭੁੱਲੇ ਨਾ।
ਵਧੇ ਜਗਤ ਵਿੱਚ ਸਾਂਝੀ ਵਾਲਤਾ, ਜ਼ਹਿਰ ਮਨਾਂ ਵਿੱਚ ਘੁੱਲੇ ਨਾ।
ਤੇਰੇ ਭਾਣੇ ਵਿੱਚ
ਸਰਬੱਤ ਦਾ, ਤੇਰੇ ਭਾਣੇ ਵਿੱਚ ਸਰਬੱਤ ਦਾ ਹੋਵੇ ਸਦਾ ਭਲਾ ਦਾਤਾ। ਨਜ਼ਰ ਸਵੱਲੀ ਰਹਿਮਤ ਕਰਕੇ ਆਪਣੇ ਚਰਨੀ ਲਾ ਦਾਤਾ, ਖੈਰ ਮਿਹਰ ਦੀ ਪਾ ਦਾਤਾ, ਦਰ ਤੇਰੇ ਤੇ ਖੜੇ ਸਵਾਲੀ।
ਤੇਰੀ ਓਟ ਭਰੋਸਾ ਤੇਰਾ, ਸਰਬ ਕਲਾ ਸਮਰੱਥ ਗੁਰੂ।
ਆਪ ਜਪਾਂ ਤੇ ਨਾਮ ਜਪਾਵਾਂ, ਬਖਸ਼ ਦਿਓ ਏ ਵਥ ਗੁਰੂ।
ਤੇਰੀ ਓਟ ਭਰੋਸਾ ਤੇਰਾ, ਸਰਬ ਕਲਾ ਸਮਰੱਥ ਗੁਰੂ।
ਆਪ ਜਪਾਂ ਤੇ ਨਾਮ ਜਪਾਵਾਂ, ਬਖਸ਼ ਦਿਓ ਏ ਵਥ ਗੁਰੂ। ਗੁਰਬਾਣੀ ਦੀ ਪ੍ਰੀਤ ਬਖਸ਼ ਕੇ, ਗੁਰਬਾਣੀ ਦੀ ਪ੍ਰੀਤ ਬਖਸ਼ ਕੇ ਦਿਲ ਵਿੱਚ ਦਿਓ ਵਸਾ ਦਾਤਾ। ਨਜ਼ਰ ਸਵੱਲੀ ਰਹਿਮਤ ਕਰਕੇ ਆਪਣੇ ਚਰਨੀਂ ਲਾ ਦਾਤਾ। ਖੈਰ ਮਿਹਰ ਦੀ ਪਾ ਦਾਤਾ, ਦਰ ਤੇਰੇ ਤੇ ਖੜੇ ਸਵਾਲੀ।
ਸ਼ਰਨ ਪਏ ਦੀ ਲਾਜ ਰੱਖੀਂ ਤੂੰ, ਤੇਰੀ ਸ਼ਰਨੀ ਆਏ ਹਾਂ।
ਤੇਰੇ ਚਰਨੀਂ ਭੇਟ ਕਰਨ ਲਈ ਕਵਿਤਾ ਫੁੱਲ ਲਿਆਏ ਹਾਂ।
ਸ਼ਰਨ ਪਏ ਦੀ ਲਾਜ ਰੱਖੀਂ ਤੂੰ, ਤੇਰੀ ਸ਼ਰਨੀ ਆਏ ਹਾਂ।
ਤੇਰੇ ਚਰਨੀਂ ਭੇਟ ਕਰਨ ਲਈ ਸ਼ਰਧਾ ਫੁੱਲ ਲਿਆਏ ਹਾਂ। ਲਿਖੇ ਭਮੱਦੀ ਕੀ ਉਪਮਾ, ਲਿਖੇ ਭਮੱਦੀ ਕੀ ਉਪਮਾ,
ਤੂੰ ਹੈ ਅਗੰਮ ਅਥਾਹ
ਦਾਤਾ। ਨਜ਼ਰ ਸਵੱਲੀ ਰਹਿਮਤ ਕਰਕੇ ਆਪਣੇ ਚਰਨੀਂ ਲਾ ਦਾਤਾ। ਖੈਰ ਮਿਹਰ ਦੀ ਪਾ ਦਾਤਾ, ਦਰ ਤੇਰੇ ਤੇ ਖੜੇ ਸਵਾਲੀ।
ਹੋ ਹੋ।
ਬਹੁ ਸਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਢੋਲ। ਪੂਜਸ ਨਾਹੀ ਹਰ ਹਰੈ, ਨਾਨਕ ਨਾਮ ਅਮੋਲ। ਜੁਗੋ ਜੁਗ ਅਟਲ ਰਹਿਮਤਾਂ ਦੇ ਭੰਡਾਰ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਕ ਔਰ ਪਵਿੱਤਰ ਹਜ਼ੂਰੀ ਵਿੱਚ ਸੁਭਾਏਮਾਨ ਬਿਰਾਜਮਾਨ ਸਰਬੱਤ ਗੁਰੂ ਕੀਆਂ ਸੰਗਤਾਂ ਸਤਿਗੁਰਾਂ ਦੇ ਦਰਬਾਰ ਵਿੱਚ ਹਾਜ਼ਰੀਆਂ ਭਰ ਕੇ ਇਹ ਮਨੁੱਖਾ ਦੇਹੀ ਇਸ ਸਮੇਂ ਦੀਆਂ ਘੜੀਆਂ ਨੂੰ ਸੁਭਾਗੇ ਬਣਾ ਰਹੇ ਹੋ, ਦੁਰਲੱਭ ਬਣਾ ਰਹੇ ਹੋ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ ਆਪਣੇ ਤੇ। ਸਤਿਗੁਰਾਂ ਦੀ ਪਵਿੱਤਰ ਹਜ਼ੂਰੀ ਵਿੱਚ ਸਾਨੂੰ ਸੁਣਨ ਤੇ ਸੁਣਾਉਣ ਦਾ ਇਹ ਸੁਭਾਗ, ਇਹ ਘੜੀਆਂ, ਇਹ ਪਲ ਸਾਨੂੰ ਪ੍ਰਾਪਤ ਹੋ ਰਹੇ ਨੇ। ਆਓ, ਮੇਰੇ ਹਜ਼ੂਰ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਫਰਜ਼ੰਦ, ਮਾਤਾ ਗੁਜਰੀ ਦੇ ਲਾਲ, ਤੇਗ ਦੇ ਧਨੀ, ਅੰਮ੍ਰਿਤ ਕੇ ਦਾਤੇ, ਮਰਦ ਅਗੰਬੜੇ, ਇਨਕਲਾਬੀ ਗੁਰੂ, ਪੁੱਤਰਾਂ ਦੇ ਦਾਨੀ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਹਜ਼ੂਰ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਵੱਲੋਂ ਆਪਣੇ ਖਾਲਸੇ ਨੂੰ ਫਤਿਹ ਨਾਲ ਜੋੜਿਆ ਹੈ। ਤੁਸੀਂ ਸਤਿਗੁਰਾਂ ਦੇ ਧੁਰੇ ਨਾਲ ਜੁੜੇ ਹੋ, ਬਾਣੀ ਨਾਲ ਜੁੜੇ ਹੋ, ਕੀਰਤਨ ਨਾਲ ਜੁੜੇ ਹੋ। ਆਓ, ਇੱਕ ਵਾਰੀ ਫਤਿਹ ਨਾਲ ਸਾਂਝ ਪਾਈਏ। ਕੁਝ ਕਹਿਣ ਦੀ ਆਗਿਆ ਬਖਸ਼ਿਸ਼ ਕਰੋ ਲੌਂਗੋਵਾਲੀਏ ਜਥੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਕਟਰੀ ਸਾਹਿਬਾਨ ਜੀ, ਸਕੱਤਰ ਸਾਹਿਬਾਨ, ਉਹ ਆਉਣ ਵਾਲੇ ਪ੍ਰੋਗਰਾਮਾਂ ਬਾਰੇ ਗੁਰੂ ਕੀਆਂ ਸੰਗਤਾਂ ਨੂੰ ਜਾਣਕਾਰੀ ਦੇ ਰਹੇ ਸਨ। 30 ਮਈ ਆਉਣ ਵਾਲੇ ਦਿਨਾਂ ਵਿੱਚ ਮੇਰੇ ਹਜ਼ੂਰ ਪਾਤਸ਼ਾਹ ਦਾਤਾਰ ਪਾਤਸ਼ਾਹ, ਜਿਨ੍ਹਾਂ ਨੇ ਦੁਨੀਆ ਲਈ, ਸੰਸਾਰ ਲਈ ਸਾਨੂੰ ਅਣਖ ਗੈਰਤ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਸਿਖਾਇਆ ਹੈ, ਸ਼ਹੀਦੀ ਦਾ ਮਾਰਗ ਦਰਸਾਇਆ ਹੈ। 30 ਮਈ ਨੂੰ ਸ਼ਹੀਦੀ ਦਿਨ ਗੁਰਦੁਆਰਾ ਸਾਹਿਬਾਨ ਦੀਆਂ ਸਮੂਹ ਸੰਗਤਾਂ ਵੱਲੋਂ, ਪ੍ਰਬੰਧਕ ਸਾਹਿਬਾਨਾਂ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਸ਼ਹੀਦੀ ਪੁਰਬ ਉਹਨਾਂ ਦਿਨਾਂ ਨੂੰ ਮੁੱਖ ਰੱਖਦੇ ਹਾਂ, ਸ਼ਹੀਦੀ ਨੂੰ ਮੁੱਖ ਰੱਖਦੇ ਹਾਂ, ਸਮਾਗਮ ਕੀਤੇ ਜਾਣੇ ਨੇ। ਮੇਰੇ ਹਜ਼ੂਰ ਪਾਤਸ਼ਾਹ, ਮੇਰੇ ਪੰਜਵੇਂ ਨਾਨਕ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਗੁਰੂ ਕੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ। ਹਜ਼ੂਰ ਦੇ ਚਰਨਾਂ ਵਿੱਚ ਗੁਰੂ ਕੀਆਂ ਸੰਗਤਾਂ ਸਤਿਗੁਰਾਂ ਦੇ ਚਰਨ ਪਰਸ ਰਹੀਆਂ ਨੇ। ਦੁਨੀਆ ਦੇ ਕੋਨੇ-ਕੋਨੇ ਵਿੱਚੋਂ ਮੇਰੇ ਹਜ਼ੂਰ ਪਾਤਸ਼ਾਹ ਨੂੰ ਸ਼ਰਧਾ ਸਤਿਕਾਰ ਭੇਂਟ ਕਰਨ ਲਈ ਹਜ਼ੂਰ ਦੀ ਚਰਨ ਧੂੜ ਮਸਤਕ ਨੂੰ ਆ ਰਹੀਆਂ ਨੇ।
ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਦਰਬਾਰ ਵਿੱਚ ਰਬਾਬੀ ਸਿੰਘਾਂ ਦਾ ਬਹੁਤ ਵੱਡਾ ਸਨਮਾਨ ਸਤਿਕਾਰ ਹੈ ਰਬਾਬੀ ਸਿੰਘਾਂ ਦਾ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਚਰਨਾਂ ਵਿੱਚ, ਮੇਰੇ ਹਜ਼ੂਰ ਪਾਤਸ਼ਾਹ ਦੀ ਹਜ਼ੂਰੀ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨਾਲ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ ਹਜ਼ੂਰ ਦੇ ਚਰਨਾਂ ਵਿੱਚ ਰਬਾਬੀ ਬਣ ਕੇ ਭਾਈ ਮਰਦਾਨਾ ਜੀ ਨੇ ਗੁਰੂ ਚਰਨਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸੇ ਤਰ੍ਹਾਂ ਗੁਰੂ ਨਾਨਕ ਦੇ ਦਰਬਾਰ ਵਿੱਚ ਸਮੇਂ-ਸਮੇਂ ਸਿਰ ਕੀਰਤਨ ਕਰਕੇ ਸਤਿਗੁਰਾਂ ਦੇ ਰਬਾਬੀ, ਗੁਰੂ ਕੇ ਸਿੱਖ ਗੁਰੂ ਨਾਨਕ ਦੇ ਦਰਬਾਰ ਦੀਆਂ ਖੁਸ਼ੀਆਂ, ਸੰਗਤ ਦੀਆਂ ਖੁਸ਼ੀਆਂ ਲੈ ਕੇ ਸਤਿਗੁਰੂ ਦੇ ਕੀਰਤਨ ਰਾਹੀਂ ਬਾਪੂ ਦੇ ਦਰਬਾਰ ਵਿੱਚ ਹਾਜ਼ਰੀਆਂ ਭਰ ਰਹੇ ਨੇ। ਇਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਮਰਜ਼ਾਦਾ ਹੈ, ਵਿਚਾਰਧਾਰਾ ਹੈ। ਉਹ ਸਾਨੂੰ ਕੋਈ ਸਿਧਾਂਤ ਦੇ ਕੇ ਗਏ ਨੇ ਕਿ ਐ ਗੁਰੂ ਨਾਨਕ ਦੇ ਪਿਆਰਿਆ, ਕੀਰਤਨ ਸਰਵਣ ਕਰ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਤੁਹਾਡੀ ਗੱਲ ਨਹੀਂ ਕਰਦਾ। ਕਈ ਸਾਡੇ ਮਨਮੁਖ ਕੀਰਤਨੀਆਂ ਤੇ ਕਿੰਤੂ ਪਰੰਤੂ ਕਰਦੇ ਨੇ ਕਿ ਇਹ ਤਾਂ ਕੀਰਤਨ ਹੁੰਦਾ ਰਹਿੰਦਾ ਜੀ, ਕੋਈ ਗੱਲ ਨਹੀਂ, ਇਹ ਤਾਂ ਇਹਨਾਂ ਦਾ ਕੰਮ ਹੈ। ਨਹੀਂ, ਮੇਰੇ ਹਜ਼ੂਰ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਸੀ, ਭਾਈ ਮਰਦਾਨਾ ਜੀ ਜਦੋਂ ਸੁਰ ਕਰਕੇ ਰਬਾਬ ਵਜਾਉਂਦੇ ਸਨ, ਤਰਬਾਂ ਨੂੰ ਛੋਹੰਦੇ ਨੇ, ਫਿਰ ਹਜ਼ੂਰ ਪਾਤਸ਼ਾਹ ਆਪਣੇ ਮੁਖਾਰਬਿੰਦ ਵਿੱਚੋਂ ਬਾਣੀ ਉਚਾਰਨ ਕਰਦੇ ਨੇ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਸ਼ਰਮ ਧਰਮ ਦੋ ਸ਼ਬਦ ਕਲੋ, ਕੂੜ ਪਰੈ ਪ੍ਰਧਾਨ ਵੇ ਲਾਲੋ। ਮੇਰੇ ਹਜ਼ੂਰ ਪਾਤਸ਼ਾਹ ਦੇ ਦਰਬਾਰ ਵਿੱਚ ਇਹ ਰਬਾਬੀਆਂ ਨੇ ਕੀਰਤਨ ਦੀ ਹਾਜ਼ਰੀ ਰਾਹੀਂ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਅੱਜ ਵੀ ਕਰ ਰਹੇ ਨੇ ਰਾਗੀ ਸਿੰਘ ਸਾਹਿਬਾਨ। ਮੇਰੇ ਹਜ਼ੂਰ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਭਾਵੇਂ ਆਪਣੇ ਆਪ ਨੂੰ ਢਾਡੀ ਕਹਿਲਾਇਆ, ਪਰ ਮਾਨਤਾ ਗੁਰੂ ਕੇ ਰਾਗੀਆਂ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚ ਛੇਵੇਂ ਨਾਨਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਨੇ ਢਾਡੀਆਂ ਨੂੰ ਸਤਿਕਾਰ ਮਾਣ ਦਿੱਤਾ। ਹਜ਼ੂਰ ਦੇ ਦਰਬਾਰ ਵਿੱਚ, ਮੇਰੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚ ਰਬਾਬੀ ਭਾਈ ਸੱਤਾ ਤੇ ਬਲਵੰਡ ਹਜ਼ੂਰ ਦੀ ਹਜ਼ੂਰੀ ਵਿੱਚ ਕੀਰਤਨ ਕਰਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਮੇਰੇ ਹਜ਼ੂਰ ਦੇ ਚਰਨਾਂ ਵਿੱਚ ਜਿਸ ਤਰ੍ਹਾਂ ਕੂਕਰ ਬਣ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਬਾਣੀ ਕੀਰਤਨ ਰਾਹੀਂ ਗੁਰੂ ਕੀਆਂ ਸੰਗਤਾਂ ਨੂੰ ਸੁਣਾਉਂਦੇ ਨੇ ਤੇ ਗੁਰੂ ਕਾ ਜਸ ਕਰਦੇ ਨੇ, ਉਸ ਲਾਈਨਾਂ ਨੂੰ ਆਪ ਗੁਰੂ ਕੀਆਂ ਸੰਗਤਾਂ ਦੀਆਂ ਸਭਾਵਾਂ ਵਿੱਚ ਭਾਈ ਦਇਆ ਦੀਪ ਜਲਾਲਾਬਾਦੀ, ਭਾਈ ਦਰਬਾਰਾ ਸਿੰਘ ਜੀ ਸਹੌਲੀ, ਸਰੰਗੀ ਵਾਦਕ ਰਣਜੀਤ ਸਿੰਘ ਜੀ ਲੱਖਾ, ਦਾਸ ਮਲਕੀਤ ਸਿੰਘ ਜੀ ਲੌਂਗੋਵਾਲ ਦਾ ਢਾਡੀ ਜਥਾ ਉਹਨਾਂ ਲਾਈਨਾਂ ਨੂੰ ਇੰਜ ਕਰਿਆ।